ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਕਾਨਸਟ ਅਪਰਾਇਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ ਇੱਕ ਵੱਡਾ ਅਮਾਉਂਟ ਸੀ ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਐਲ ਦੇ ਸਰਕਲਸ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ ਇਹ ਸਾਰੇ ਦਿੱਲੀ ਕੰਦੇ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਤੁਸੀਂ ਜਦੋਂ ਪੀਡੌਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀ ਕਿ 28 ਅਧਿਕਾਰੀ ਲੋਕਸਕੈਨ ਦੇ ਵਿੱਚ ਬਾਜਵਾ ਸਾਹਿਬ ਜਦੋਂ ਤੁਸੀਂ ਪੀਡੌ ਜੂਡੀ ਮੰਤਰੀ ਸੀਗੇ 28 ਅਦਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਜਦੋਂ ਇਹ ਮੌਜੂਦਾ ਸਰਕਾਰ ਆਈ ਹੈ ਸਿਰ 3 ਸਾਲ ਪਹਿਲੇ ਤੁਹਾਡੀ ਇਹਨਾਂ ਦਾ ਸਾਰਾ ਨੂੰ ਵੱਡਾ ਨਾਰਾ ਪੰਜਾਬ ਦੇ ਵਿੱਚ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਸਰਕਾਰ ਦੇ ਤੁਹਾਡੀ ਵੀ ਇਹ ਜੀ ਸਾਰਾ ਮਿਹਰਬਾਨੀ ਤੁਹਾਡੀ ਮੈਂ ਤਾਂ ਮਨ ਨਹੀਂ ਹੈ ਸਾਦੀ ਵੀ ਹੈ ਇਸੇ ਗੱਲ ਕਰਨੇ ਜੀ ਗੁਜ਼ਾਰਿਸ਼ ਇਹ ਸੀ ਕਿ ਸਾਰਾ ਨੂੰ ਵੱਡਾ ਨਾਰਾ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਪਿਛਲੇ ਦਿਨੀ ਸਰ ਪੰਜਾਬ ਸਟੇਟ ਇਲੈਕਸਿਟੀ ਬੋਰਡ ਇੰਜੀਨੀਅਰਸ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਨੇ ਸਟ ਜਸਵੀਰ ਸਿੰਘ ਤੇ ਮਾਨ ਤੇ ਜਨਰਲ ਸਕੱਤਰ ਨੇ ਅਜੀਪਾਲ ਸਿੰਘ ạtਵਾਲ ਸਾਹਿਬ ਉਹਨਾਂ ਨੇ ਇੱਕ ਚਿੱਠੀ ਲਿਖੀ ਸਾਬ ਭਗਵੰਦ ਸਿੰਘ ਮਾਨ ਜੀ ਮਿਸਟਰ ਸਾਹਿਬ ਨੂੰ ਇਹ 6225 ਨੂੰ ਹੁਣੇ ਰੀਸੈਂਟਲੀ ਸਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਕਾਨਸਟ ਅਪਰਾਇਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ ਇੱਕ ਵੱਡਾ ਅਮਾਉਂਟ ਸੀ ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦਿੱਤੀ ਬਹੁਤ ਘਾਟੀ bizness ਚੰਦਾ ਕੰਮ ਕਰਦੀ ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿੰਦੇ ਉਹਨਾਂ ਟ੍ਰੈਪ ਲੇ ਕਰਤਾ ਟ੍ਰੈਪ ਲੇ ਕਰ ਦਿੱਤਾ ਜਿਹਦੇ ਜਿਸ ਬੰਦੇ ਕੋ ਪੈਸੇ ਮੰਗੇ ਸੀ ਉਹ ਰੰਗੇ ਹੱਤੀ ਪੈਸੇ ਫੜੇ ਗਏ ਜੀ ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਐਲ ਦੇ ਸਰਕਲਸ ਨੇ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ ਇਹ ਸਾਰੇ ਦਿੱਲੀ ਕੱਲੇ ਮੈਂ ਤੁਹਾਨੂੰ ਪੁੱਛਣਾ ਚਾਹੁੰਗਾ ਜਿਹੜਾ ਇੱਥੋਂ ਤੱਕ ਹੀ ਨਹੀਂ ਦਿਸ ਲੈਟਰ ਹੈਸ ਗੋਨ ਟੂ ਦੀ ਸੀਐਮ ਐਂਡ ਨਾਥਿੰਗ ਹੈਸ ਕਮ ਆਊਟ ਆਫ ਦਿਸ ਨੰਬਰ 2 ਸਰ ਸਾਡੇ ਬਿਜ਼ਨੈਸ ਡਿਪਾਰਟਮੈਂਟ ਨੇ ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸਕਤੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲਾਂ ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 48 ਇਹੋ ਜੇ ਰੈਵਨਿਊ ਅਫੀਸ਼ਰਜ਼ ਨੇ ਜਿਹਦੇ ਵਿੱਚ ਮжоਰਿਟੀ ਤਹਿਸੀਲਦਾਰ ਨਾਇਬ ਤਹਿਸੀਲਦਾਰ ਬਾਕੀ ਨੇ ਜਿਨ੍ਹਾਂ ਦੇ ਇੰਟਰਬਿਟਰੀਅਸ ਵਿਚੋਲੇ ਜਿਹੜੇ ਉਹਨਾਂ ਦੇ ਨਾਂ ਵੀ ਦਿੱਤੇ ਇਹਨਾਂ ਤਹਿਸੀਲਦਾਰਾਂ ਦੇ ਨਾਇਬ ਤਹਿਸੀਲਦਾਰਾਂ ਦੇ ਨਾਂ ਦਿੱਤੇ ਦੇ ਸਰੋਨਾ ਨੂੰ ਬਕਾਇਦਾ ਤੌਰੇ ਗੱਲ ਕਹੀ ਕਿ ਇਹ ਕਰਪਟ ਅਫੀਸ਼ਰਸ ਨੇ ਦੇ ਇਨਕੁਆਰੀ ਕੀਤੀ ਜੈ ਇਨਕੁਆਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਟਾਪ ਪੋਜੀਸ਼ਨਸ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ ਐਂਡ ਇਹਨਾਂ ਦੇ ਇੱਕ ਰਿਟਾਇਰਡ ਅਫੀਸਰ ਨੇ ਰੈਵਨਿਊ ਅਫੀਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ ਇਤਕਾਲਾਂ ਦੇ ਵਿੱਚ ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ ਚੋ ਰਹੇ ਨੇ ਇਹ ਐਵਰੇਜ ਹਜ਼ਾਰ ਕਰੋੜ ਰੁਪਈਆ ਪਰ ਵੀ ਨਾ ਇਹ ਰਿਸ਼ਵਤ ਚਲਦੀ ਵਿੱਚ ਕਮਸ ਟੂ 12000 ਕਰੋੜ ਰੁਪਈਆ ਇਹ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਜੇ ਮਾਈਨਿੰਗ ਦਾ ਕੱਲ ਹੀ ਮੈਂ ਜ਼ਿਕਰ ਕੀਤਾ ਹੈ ਇਹ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਮੈਂ ਜੀ ਬੜਾ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਇਹ ਫਿਗਰਸ ਆਹ ਸਾਰੀਆਂ ਫਿਗਰਸ ਫੇਕ ਫੇਕ ਇਹ ਸਿਰਫ ਫਿਗਰਸ ਪੇਪਰਸ ਨੇ ਇਹ ਜਿਹੜੀ ਰਿਪੋਰਟ ਹੈ ਵਿਜੀਲੈਂਸ ਛੀਫ ਦੀ ਉਹਦੀ ਹੈ ਆਹ ਜਿਹੜੀ ਚਿੱਠੀ ਹੈ ਇਹ ਉਹਨਾਂ ਦੀ ਐਸੋਸੀਏਸ਼ਨ ਦੀ ਲਿਖੀ ਚਿੱਠੀ ਹੈ ਆਹ ਜੀ ਚਿੱਠੀ ਲਿਖੀ ਹੈ ਭਗਵੰਤ ਸਿੰਘ ਬਾਲ ਨੂੰ ਜੀ ਤੋ ਮੇਰੀ ਗੁਜ਼ਾਰਿਸ਼ ਹੈ ਕਿ ਕੀ ਆਪਾਂ ਕੋਈ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਵਾਂਗੇ ਮਾਈਨਿੰਗ ਦਾ ਕੰਮ ਕੱਲ ਤੁਹਾਨੂੰ ਦੱਸਿਆ ਸੀ ਐਲਯੂਜ਼ ਕਰੋੜਾਂ ਰੁਪਏ ਦੇ ਐਲਯੂਜ਼ ਇਸ ਲਈ ਡੇਡਾ ਦੇ ਵਿੱਚ ਇਸੇ ਸਰਕਾਰ ਨੇ ਤੁਹਾਡੀ ਗੱਲ ਆ ਗਈ ਐਕਸਾਈਜ਼ ਦੇ ਪੈਸੇ ਵੱਡੇ ਪੇਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ ਬਾਜਰਾ ਸਾਹਿਬ ਤੁਹਾਡੀ ਗੱਲ ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਾਈਂਡਲੀ ਗੱਲ ਤੇ ਮੇਰੀ ਆ ਗਈ ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗੱਲ ਕੀਤੀ ਸਪੀਕਰ ਸਾਹਿਬ ਉਹਨੂੰ ਅਮਲੀ ਜਾਮਾ ਵੀ ਪਦਾਈਏ ਥੈਂਕ ਯੂ ਜੇ ਤੁਸੀਂ ਕੋਈ ਇਹਦੇ ਤੇ ਕੋ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋ ਹਾਊਸ ਕਮੇਟੀ ਬਣਾਉਣ ਨੂੰ ਆਪਾ ਤਿਆਰ ਹੈ ਆ ਸਪੀਕਰ ਸਾਹਿਬ ਮੇਰੀ ਗੁਜ਼ਾਰਿਸ਼ ਹੈ ਨਹੀਂ ਵਿਲ ਯੂ ਡੂ ਇਟ ਪਲੀਜ਼ ਥੈਂਕ ਯੂ ਪਲੀਜ਼ ਬੈਠੋ ਮਾਨਯੋਗ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ ਕਿਹੜੀ ਪਾਰਟੀ ਦਾ ਫੰਡ ਸੀਗਾ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਸੀਂ ਹੁਣ ਤੁਸੀਂ ਹੁਣ ਬੈਠੋ ਉਹਨੂੰ ਗੱਲ

ਇਹ ਜੀ ਗੱਲ ਸੁਣੋ ਕਿੰਨਾ ਨਾ ਰਤਾ ਕਿ ਜਿਹੜੀ ਪਾਰਟੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਤੁਸੀਂ ਜਦੋਂ ਪੀਟ ਆਉਟ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ 28 ਅਧਿਕਾਰੀ ਲੋਕਸਕੈਨ ਦੇ ਵਿੱਚ ਬਾਜਵਾ ਸਾਹਿਬ ਜਦੋਂ ਤੁਸੀਂ ਪੀ ਡਾਉਟ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਕੀ ਕੀਤਾ ਉਹਨਾਂ ਦਾ 28 ਅਧਿਕਾਰੀ ਫੜੇ ਗਏ ਸੀਗੇ ਤੁਸੀਂ ਉਦੋਂ ਤੁਸੀਂ ਉਦੋਂ ਪੀ ਡਾਉਟ ਜੁੜੀ ਮੰਤਰੀ ਸੀਗੇ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦਾ ਆਪਣੀ ਆਪਣੀ ਸੀਟਾਂ ਤੇ ਬੈਠਣ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਅਬਾ ਤੁਸੀਂ ਗੱਲ ਕਰਿਓ ਬੈਠੋ ਇੱਕ ਦੋ ਮਿੰਟ ਬੈਠੋ ਬੈਠੋ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਇੱਕ ਮਿੰਟ ਬੈਠੋ ਜੀ ਇੱਕ ਮਿੰਟ ਇੱਕ ਮਿੰਟ ਤੁਸੀਂ ਵੀ ਬੈਠੋ ਸਾਰੇ ਟ੍ਰੈਜਰੀ ਬੈਂਚੇ ਵੀ ਬੈਠੇ ਆਪੋਜੀਸ਼ਨ ਬੈਂਚੇ ਵੀ ਬੈਠੇ ਮੈਨੂੰ ਵੀ ਇਹਨੇ ਗੱਲ ਕਰਨ ਲੈਣੋ ਮੇਰੀ ਇੱਕ ਬੇਟੀ ਹੈ ਇੱਕ ਮਿੰਟ ਇੱਕ ਮਿੰਟ ਬੈਠੋ ਮੰਤਰੀ ਜੀ ਬੈਠੋ ਮੰਤਰੀ ਜੀ ਇੱਕ ਮਿੰਟ ਬੈਠੋ ਤੁਹਾਨੂੰ ਮੌਕਾ ਦਿੱਤਾ ਜਾ ਬੈਠੋ ਦੇਖੋ ਜਦੋਂ ਸਤਕਾਰਯੋਗ ਲੀਡਰ ਆਪੋਜੀਟ ਲੀਡਰ ਵਾਪੋਜੀਸ਼ਨ ਬੋਲੇ ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਉਦੋਂ ਵੀ ਨਹੀਂ ਕਰਨਾ ਚਾਹੀਦਾ ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣਾ ਹੈ ਤੇ ਕੋਈ ਸਤਕਾਰਯੋਗ ਮੈਂਬਰ ਖੜਾ ਹੁੰਦਾ ਮੰਤਰੀ ਖੜਾ ਹੁੰਦਾ ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ ਸੋ ਪਲੀਜ਼ ਤੁਸੀਂ ਬੈਠੋ ਪਲੀਜ਼ ਤੁਸੀਂ ਲੈ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਨਹੀਂ ਨਹੀਂ ਲੈਟ ਹਿਮ ਰਿਪਲਾਈ ਯੂ ਹੈਵ ਯੂ ਹੈਵ ਪਲੇਸਡ 올 ਯੋਰ ਐਸਪਰਸ਼ਨਸ ਔਨ ਅਕਾਊਂਟ ਤੁਸੀਂ ਬੈਠੇ ਹੋ ਤੁਸੀਂ